ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਦਰ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਸੱਚ ਪ੍ਰਸ਼ਸ ਚਲਾਏ ਜਾ ਰਹੇ ਨੇ ਉਸੇ ਲੜੀ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਬਠਿੰਡਾ ਦੇ ਇੱਕ ਐਸਓਪਰੇਸ਼ਨ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਮੇਰੇ ਨਾਲ ਡੀਐਸਪਨਸਿਟੀ 1 ਦਸਿੰਦਰ ਸਿੰਘ ਜੀ ਐਸਐਚਓ ਕਨਾਲ ਐਸਐਚਓ ਕੈਂਟ ਐਸਐਚਓ ਗੋਤਵਾਲੀ ਤੇ ਨਾਲ ਉਹਨਾਂ ਦੀ ਟੀਮਾਂ ਇਸ ਤੋਂ ਇਲਾਵਾ ਐਂਟੀ ਸਪੋਟਟਰ ਸਰੀਮ ਜਿਹੜੀ ਹੈਗੀ ਹੈ ਚੈਕਿੰਗ ਪਾਸਟ ਲਗਾਈ ਗਈ ਹੈ ਮੇਨ ਮਕਸਦ ਹੈ ਚੈੱਕ ਕਰਨ ਵਾਲਾ ਕਿ ਜਿਹੜਾ ਫੈਸਟੀਵਲ ਸੀਜ਼ਨ ਨੂੰ ਲੈ ਕੇ ਪਬਲਿਕ ਦੇ ਵਿੱਚ ਇੱਕ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈਗੀ ਉਸ ਨੂੰ ਪੈਦਾ ਕਰਨਾ ਤੇ ਨਾਲ ਹੀ ਜਿਹੜਾ ਇੱਕ ਸ਼ਰਾਰਤੀ ਬੰਦੇ ਆ ਉਹਨਾਂ ਨੂੰ ਮੈਸੇਜ ਦੇਣਾ ਵੀ ਮਠੰਡਾ ਪੁਲਿਸ ਨੂੰ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਜੇਕਰ ਕੋਈ ਬੰਦਾ ਕਿਸੇ ਅਨਸ ਕਾਫੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਹੱਫਸ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਉਸ ਦੇ ਖਿਲਾਫ ਸਖਤ ਕਟਕ੍ਰਣ ਲਿਆ ਜਾਊਗਾ ਇਸ ਦੇ ਨਾਲ ਹੀ ਪਬਲਿਕ ਨੂੰ ਅਸੀਂ ਅਪੀਲ ਕਰਦੇ ਆ ਕਿ ਜੇਕਰ ਤੁਹਾਡੇ ਧਿਆਨ ਦੇ ਵਿੱਚ ਕੋਈ ਗੈਰ ਕਾਨੂੰਨੀ ਘਟਨਾ ਸੰਬੰਧੀ ਜਾਂ ਕੋਈ ਇਲੈਗਲ ਨਿਕਲ ਚੀਜ਼ ਜਿਸ ਸੰਬੰਧੀ ਗਿਆਕਾਰ ਸਾਹਮਣੇ ਆਉਂਦੀ ਜਾਂ ਕੋਈ ਵਿਾਰਸ ਵਸਤੂ ਦੇ ਤੁਹਾਡੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਸ ਸੰਬੰਧੀ ਜਾਣ ਤਾਂ ਕਿ ਜੋ ਕਰੋਨਾ ਸਰ ਬੰਦੀ ਕਰਕੇ ਕੀਤੀ ਜਾ ਸਕੀ